ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਆ ਜਸਮੀਤ ਸਿੰਘ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। ਇੱਕ ਵਾਰ ਫੇਰ ਬਹੁਤ ਵੱਡਾ ਅਪਡੇਟ Canada ਤੋਂ ਹੈ। Canada ਦੇ ਵਿੱਚ ਕਾਲਜ ਬਦਲਣਾ ਬੰਦ ਹੋ ਚੁੱਕਿਆ ਹੈ ਔਰ ਅਜਿਹੇ ਸਟੂਡੈਂਟਸ ਨੂੰ ਰਿਫਿਊਜ਼ਲ ਵੀ ਮਿਲ ਰਹੀ ਹੈ। ਸੋ ਜਸਮੀਤ ਜੀ ਸਾਡੇ ਨਾਲ ਮੌਜੂਦ ਨੇ, ਅੱਜ ਪੂਰੀ ਕਲੈਰਿਟੀ ਇਸ ਟੌਪਿਕ ਤੇ ਦੇਣਗੇ, ਕਿਉਂਕਿ ਹਜੇ ਵੀ ਵਿਦਿਆਰਥੀ ਇਸ ਕੋਸ਼ਿਸ਼ 'ਚ ਸੀ ਕਿ ਕਿਉਂ ਨਾ ਉਹ Canada 'ਚ ਜਾ ਕੇ ਕਾਲਜ ਚੇਂਜ ਕਰ ਲੈਣ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਕੀ ਅਪਡੇਟ ਹੈ, ਪੂਰੀ ਕਲੈਰਿਟੀ ਵਿਦਿਆਰਥੀਆਂ ਨੂੰ ਕੀ ਦਓ?
ਸੋ ਦੇਖੋ, Canada 'ਚ ਇਹ ਰੂਲ ਇੰਪਲੀਮੈਂਟ ਹੋ ਚੁੱਕਿਆ 3-4 ਹਫ਼ਤੇ ਪਹਿਲਾਂ ਕਿ ਤੁਸੀਂ Canada ਜਾ ਕੇ ਹੁਣ ਕਾਲਜ ਚੇਂਜ ਨਹੀਂ ਕਰ ਸਕਦੇ। ਬਟ ਉਸ ਦੇ ਬਾਵਜੂਦ ਵੀ ਕੁਝ ਬੱਚੇ ਇਸ ਚੀਜ਼ ਨੂੰ ਸੀਰੀਅਸਲੀ ਨਹੀਂ ਲੈ ਰਹੇ ਔਰ ਕੁਝ ਬੱਚਿਆਂ ਨੇ ਜਿਨ੍ਹਾਂ ਨੇ ਸਤੰਬਰ 'ਚ ਕਾਲਜ ਚੇਂਜ ਕੀਤੇ ਸੀ, ਮੇਰੀ ਉਹਨਾਂ ਨੂੰ ਵੀ ਇਹੀ ਐਡਵਾਈਸ ਹੈ ਕਿ ਜਿਹੜੇ ਕਾਲਜ ਦਾ ਤੁਹਾਡਾ ਵੀਜ਼ਾ ਆਇਆ ਸੀ, ਉਸ ਕਾਲਜ 'ਚ ਹੀ ਪੜ੍ਹ ਲਓ। ਆਪਣੀ ਨਵੀਂ ਸਟੱਡੀ ਪਰਮਿਟ ਐਪਲੀਕੇਸ਼ਨ ਨਾ ਪ੍ਰੋਸੈਸ ਕਰੋ। ਹੋ ਸਕਦਾ ਹੈ ਕਿ ਉਹ ਸਟੱਡੀ ਪਰਮਿਟ ਐਪਲੀਕੇਸ਼ਨ ਦਾ ਜਿਹੜਾ ਰਿਵਰਟ ਹੈ, ਉਹ ਪੋਜ਼ਿਟਿਵ ਨਾ ਆਏ, ਸੋ ਸਟੂਡੈਂਟਸ ਤੁਹਾਨੂੰ ਵਾਪਸ ਆਉਣਾ ਪੈ ਸਕਦਾ। ਬਟ ਸਟੂਡੈਂਟਸ ਜਿਹੜੇ ਹੁਣ ਇਸ ਟਾਈਮ ਤੇ Canada ਹੈਗੇ ਆ ਜਾਂ ਜਿਹੜੇ ਜਾਣ ਵਾਲੇ ਆ, ਜਨਵਰੀ ਇਨਟੇਕ 'ਚ ਜਿਹੜੇ ਜੁਆਇਨ ਕਰਨ ਵਾਲੇ ਆ, ਉਹ ਇੱਕ ਗੱਲ ਆਪਣੇ ਬਿਲਕੁਲ ਸੀਰੀਅਸਲੀ, ਕੀ ਕਹਿੰਦੇ, ਸੋਚ ਲੈਣ ਕਿ ਜਿਹੜੇ ਕਾਲਜ ਦਾ ਵੀਜ਼ਾ ਆਇਆ, ਅਸੀਂ ਉਸੇ ਹੀ ਕਾਲਜ 'ਚ ਜਾ ਕੇ ਪੜ੍ਹੀਏ, ਉਸੇ ਹੀ ਕਾਲਜ 'ਚ ਜਾ ਕੇ ਆਪਣਾ post graduate work permit apply ਕਰੀਏ ਔਰ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਕਰੀਏ। ਕਿਉਂਕਿ ਜੇ ਹੱਲੇ ਵੀ ਤੁਸੀਂ ਸੋਚ ਰਹੇ ਹੋ ਕਿ Canada ਜਾ ਕੇ ਅਸੀਂ ਰੂਲਸ ਐਂਡ ਰੈਗੂਲੇਸ਼ਨ ਦੇ ਨਾਲ ਕੋਈ ਮੈਨੀਪੂਲੇਸ਼ਨ ਕਰ ਸਕਦੇ ਹਾਂ ਜਾਂ ਕੋਈ ਸ਼ਾਰਟਕਟ ਲੱਭ ਸਕਦੇ ਹਾਂ, ਤਾਂ ਤੁਸੀਂ ਬਹੁਤ ਗਲਤ ਸੋਚ ਰਹੇ ਹੋ, ਕਿਉਂਕਿ ਹੁਣ Canada ਜਾ ਕੇ ਕੋਈ ਸ਼ਾਰਟਕਟ ਨਹੀਂ ਹੋ ਸਕਦਾ। ਹੁਣ Canada ਜਾ ਕੇ ਆਪਾਂ ਨੂੰ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਕਰਨੇ ਪੈਣੇ ਆ, ਉਸੇ ਹੀ ਕਾਲਜ 'ਚ ਪੜ੍ਹਨਾ ਪੈਣਾ ਹੈ। College change is not possible at all.
ਪਰ ਸਟੂਡੈਂਟ ਨੇ ਜਿਹੜੇ ਹਜੇ ਵੀ ਇਹਨਾਂ ਚੀਜ਼ਾਂ ਨੂੰ ਪੂਰੀ ਕਲੈਰਿਟੀ ਨਾਲ ਸਮਝ ਨਹੀਂ ਰਹੇ, ਜਸਮੀਤ ਜੀ।
ਤੁਸੀਂ ਦੇਖੋ, ਇਹ ਚੀਜ਼ ਹੁੰਦੀ ਹੈ ਕਿ ਜਦੋਂ ਤੁਸੀਂ ਕਿਸੇ ਪ੍ਰਾਈਵੇਟ ਕਾਲਜ ਦਾ ਵੀਜ਼ਾ ਲਿਆ ਹੋਇਆ, ਜਿਹੜੇ ਬੱਚਿਆਂ ਦੇ ਪ੍ਰਾਈਵੇਟ ਕਾਲਜ ਦੇ ਵੀਜ਼ਾ ਆਏ ਹੋਏ ਆ, ਉਹ ਉੱਥੇ ਜਾ ਕੇ ਹੁਣ ਸਰਕਾਰੀ ਕਾਲਜ ਦੀ ਨਵੀਂ ਸਟੱਡੀ ਪਰਮਿਟ ਦੀ ਫਾਈਲ ਲਗਾ ਰਹੇ ਨੇ। ਸੋ ਇੱਕ ਗੱਲ ਸਮਝੋ, ਜਿਨ੍ਹਾਂ ਦੇ ਪ੍ਰਾਈਵੇਟ ਦੇ ਵੀਜ਼ਾਸ ਆਏ ਹੋਏ ਆ, it is no point going to Canada on a private college visa.
ਅੱਛਾ, ਜਿਨ੍ਹਾਂ ਦੇ ਹੁਣ ਵੀਜ਼ੇ ਇੱਥੇ ਆਏ ਹੋਏ ਨੇ ਇੰਡੀਆ 'ਚ, ਉਹ ਵੀ ਨਾ ਜਾਣ?
ਸੋ ਦੇਖੋ, ਮੈਨੂੰ ਨਹੀਂ ਸਮਝ ਆ ਰਿਹਾ ਕਿ ਉਹ ਕੀ ਕਰਨ ਜਾਣਗੇ ਉੱਥੇ। ਫਰਸਟ ਚੀਜ਼, ਉਹ ਉੱਥੇ ਜਾ ਕੇ ਆਪਣੀ ਨਵੀਂ ਸਟੱਡੀ ਪਰਮਿਟ ਐਪਲੀਕੇਸ਼ਨ ਲਗਾਉਣਗੇ ਕਿਸੇ ਐਸੇ ਕਾਲਜ 'ਚ ਜਿੱਥੇ ਮਿਲਦਾ ਹੈ।
ਉਹ ਸਟੱਡੀ ਵਰਕ ਪਰਮਿਟ
ਸੋ ਜਦੋਂ ਤੁਸੀਂ ਉੱਥੇ ਜਾ ਕੇ ਆਪਣੀ ਫਾਈਲ ਲਗਾਓਗੇ ਔਰ ਜੇ ਉਹਦਾ ਰਿਜ਼ਲਟ ਨੈਗੇਟਿਵ ਆ ਗਿਆ, ਤਾਂ ਤੁਹਾਨੂੰ ਉੱਥੋਂ ਵੀ ਵਾਪਸ ਆਉਣਾ ਪੈ ਸਕਦਾ ਹੈ। ਸੋ ਪਹਿਲੀ ਗੱਲ ਤਾਂ ਹੁਣ ਆਪਾਂ ਪ੍ਰਾਈਵੇਟ ਕਾਲਜ 'ਚ ਬਿਲਕੁਲ ਵੀ ਫਾਈਲ ਨਹੀਂ ਲਗਾਣੀ, ਕਿਉਂਕਿ it is a waste of money and waste of time. Secondly, suppose ਤੁਹਾਡੇ ਪ੍ਰਾਈਵੇਟ ਕਾਲਜ ਦਾ ਵੀਜ਼ਾ ਆ ਗਿਆ, ਤੁਸੀਂ Canada ਪਹੁੰਚ ਗਏ ਹੋ, ਤੁਸੀਂ ਉੱਥੇ ਜਾ ਕੇ ਆਪਣੀ ਪਬਲਿਕ ਕਾਲਜ 'ਚ ਫਾਈਲ ਲਗਾਣੀ ਹੈ, ਤਾਂ ਤੁਹਾਨੂੰ ਇੱਕ ਸਹੀ ਕੰਸਲਟੈਂਟ ਤੋਂ ਆਪਣੀ ਫਾਈਲ ਪ੍ਰੋਸੈਸ ਕਰਨੀ ਪਏਗੀ ਤਾਂ ਕਿ ਤੁਹਾਡਾ ਵੀਜ਼ਾ ਆਏ।
ਕਿਉਂਕਿ ਹੁਣ ਵੀਜ਼ਾ ਲੈਣਾ Canada ਦਾ ਇੰਨਾ ਆਸਾਨ ਨਹੀਂ ਰਿਹਾ। ਸੋ ਸਾਰੇ ਹੀ ਸਟੂਡੈਂਟਸ ਇਹ ਚੀਜ਼ ਆਪਣੇ ਬਿਲਕੁਲ ਦਿਮਾਗ 'ਚ ਰੱਖਣ ਕਿ ਹੁਣ ਪਹਿਲੀ ਗੱਲ, ਆਪਾਂ ਕਾਲਜ ਚੇਂਜ ਨਹੀਂ ਕਰ ਸਕਦੇ। ਦੂਸਰੀ ਚੀਜ਼, ਪ੍ਰਾਈਵੇਟ ਕਾਲਜ 'ਚ ਜਾ ਕੇ ਆਪਾਂ ਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਨਹੀਂ ਮਿਲਣਾ। ਤੀਸਰੀ ਚੀਜ਼, ਇੱਕ ਸਹੀ ਕੰਸਲਟੈਂਟ ਹੀ ਤੁਹਾਨੂੰ ਹੁਣ ਵੀਜ਼ਾ ਦਵਾ ਸਕਦਾ।
ਬਿਲਕੁਲ ਜੀ। ਸੋ ਇਹਨਾਂ ਸਾਰੀਆਂ ਗੱਲਾਂ ਦਾ ਵਿਦਿਆਰਥੀ ਜ਼ਰੂਰ ਖਿਆਲ ਰੱਖਣ, ਤਾਂ ਹੀ ਤੁਹਾਡਾ ਭਲਾ ਹੋ ਸਕਦਾ ਹੈ, ਨਹੀਂ ਤਾਂ ਤੁਹਾਡਾ ਨੁਕਸਾਨ ਹੋ ਜਾਣਾ ਹੈ। ਜ਼ਿਆਦਾ ਜਾਣਕਾਰੀ ਲਈ 90413 90412 ਤੇ ਜਸਮੀਤ ਭਾਟੀਆ ਜੀ ਦੇ ਨਾਲ ਤੁਰੰਤ ਸੰਪਰਕ ਕਰੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.